ਜਲੰਧਰ ਪਠਾਨਕੋਟ ਰਾਸ਼ਟਰੀ ਮਾਰਗ ਤੇ ਸਥਿਤ ਪਿੰਡ ਕਾਲਾ ਬੱਕਰਾ ਵਿਖੇ ਕਿਸਾਨ ਆਗੂ ਦੇ ਫਾਰਮ ਹਾਊਸ ਵਿੱਚ ਲੱਗੀ ਅੱਗ। ਪੀੜਤ ਅਮਰਜੀਤ ਸਿੰਘ ਪੁੱਤਰ ਸੇਵਾ ਸਿੰਘ ਵੱਲੋਂ ਜਾਣਕਾਰੀ ਅਨੁਸਾਰ ਪੰਜ ਤੇਜ਼ਧਾਰ ਹਥਿਆਰਬੰਦ ਵਿਅਕਤੀਆਂ ਨੇ ਦਿੱਤਾ ਵਾਰਦਾਤ ਨੂੰ ਅੰਜਾਮ। ਅੱਗ ਦੀ ਚਪੇਟ ਦੇ ਵਿੱਚ ਆਏ ਦੋ ਮੋਟਰਸਾਈਕਲ, ਦੋ ਟਰੈਕਟਰ, ਇੱਕ ਪਿੱਕਾ ਗੱਡੀ ਅਤੇ ਇੱਕ ਕੰਬਾਈਨ ਬੁਰੀ ਤਰ੍ਹਾਂ ਝੁਲਸ, ਹੋਇਆ ਲੱਖਾਂ ਰੁਪਏ ਦਾ ਨੁਕਸਾਨ। ਪੀੜਤ ਕਿਸਾਨ ਦੇ ਬਿਆਨਾਂ ਤੇ ਮਾਮਲਾ ਦਰਜ, ਵੱਖ-ਵੱਖ ਪਹਿਲੂਆਂ ਦੇ ਆਧਾਰ ਤੇ ਕੀਤੀ ਜਾ ਰਹੀ ਹੈ ਜਾਂਚ। ਡੀਐਸਪੀ ਕੁਲਵੰਤ ਸਿੰਘ।
ਮੈਂ ਅਮਰਜੀਤ ਸਿੰਘ, ਪਿੰਡ ਕਾਲਾ ਬੱਕਰਾ। ਮੈਂ ਆਪਣੀ ਸ਼ੈੱਡ ਦੇ ਵਿੱਚ ਖੜ੍ਹਾ ਸੀ। ਬੰਦੇ ਬਾਹਰੋਂ ਆਣ ਕੇ ਅੱਗ ਲਾ ਕੇ ਤੇ ਆਏ ਆ ਤੇ ਮੈਂ ਉਹਨੂੰ ਆਪਣੀਆਂ ਅੱਗ ਦੀਆਂ ਲਾਟਾਂ ਦੇ ਵਿੱਚ ਬੰਦਿਆਂ ਨੂੰ ਪਛਾਣਿਆ। ਫਿਰ ਬੰਦੇ ਦੌੜੇ ਆ ਇੱਥੋਂ, ਤਾਂ ਫਿਰ ਅਸੀਂ ਅੱਗ ਬੁਝਾਉਣ ਲੱਗੇ।
ਕੀ ਕੀ ਸੜਿਆ ਤੁਹਾਡਾ?
ਮੇਰਾ ਇੱਕ ਗੱਡੀ ਸੜੀ, ਇੱਕ ਕੰਪੈਨ ਆ ਜੀ, ਦੋ ਟਰੈਕਟਰ ਆ, ਦੋ ਮੋਟਰਸਾਈਕਲ ਆ, ਛੇ ਵਹੀਕਲ ਆ, ਛੇ ਦੇ ਛੇ ਹੀ ਸੜੇ ਆ ਜੀ।
ਓਕੇ।